ਸਸ਼ਕਲ ਮੈਂ ਤੁਹਾਡੀ ਆਪਣੀ ਨੀਹਾ ਵੈਦ ਮੈਂ ਇੱਕ ਨੁਸਖਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀਆਂ ਜਿਨ੍ਹਾਂ ਲੇਡੀਜ਼ ਨੂੰ ਪੀਸੀਓਡੀ ਜਾਂ ਹਾਰਮੋਨਸ ਡਿਸਬੈਲੈਂਸ ਕਰਕੇ ਫੇਸ ਤੇ ਹੈਅਰਸ ਆ ਜਾਂਦੇ ਨੇ ਤਕਰੀਬਨ ਇਹ ਪ੍ਰੋਬਲਮ ਟਿਨੇਜਰ ਨੂੰ ਵੀ ਹੋ ਰਹੀ ਹੈ ਠੀਕ ਹੈ ਟਿਨੇਜਰ ਯੰਗ ਗਰਲਸ ਨੂੰ ਵੀ ਹੋ ਰਹੀ ਹੈ ਉਹਨਾਂ ਵਾਸਤੇ ਇੱਕ ਨੁਸਖਾ ਦੱਸਣ ਜਾ ਰਹੀਆਂ ਮੈਂ ਤੁਸੀਂ ਕੀ ਕਰਨਾ 20 ਗ੍ਰਾਮ ਮਲਠੀ ਲੈਣੀ ਹੈ ਠੀਕ ਹੈ 20 ਗ੍ਰਾਮ ਹੀ ਸ਼ੰਖਪਸਮ ਲੈਣੀ ਆ ਤੁਸੀਂ ਇੱਕ ਤੁਸੀਂ ਅਖਰੋਟ ਦਾ ਤੇਲ ਲੈਣਾ ਇਹਨਾਂ ਤਿੰਨੇ ਚੀਜ਼ਾਂ ਦਾ ਤੁਸੀਂ ਪੇਸਟ ਬਣਾ ਕੇ ਨਾਈਟ ਦੇ ਵਿੱਚ ਆਪਣੇ ਫੇਸ ਤੇ ਜਿੱਥੇ ਹੈਅਰਸ ਨੇ ਉਥੇ ਅਪਲਾਈ ਕਰ ਲਓ ਉਥੇ ਅਪਲਾਈ ਕਰਕੇ ਉਸ ਨੂੰ ਓਵਰਨਾਈਟ ਲਗਾ ਕੇ ਛੱਡ ਦਿਓ ਸਵੇਰੇ ਉਸ ਨੂੰ ਚੰਗੀ ਤਰ੍ਹਾਂ ਰਗ ਕਰਕੇ ਕੱਢ ਦੋ ਜਦੋਂ ਤੁਸੀਂ ਰੱਪ ਕਰਕੇ ਕਢਾਲ ਦੋਗੇ ਜਿਹੜੇ ਜਿਹੜੇ ਹੈਅਰਸ ਨਿਕਲਦੇ ਜਾ ਰਹੇ ਨੇ ਉਥੇ ਹੈਅਰਸ ਨਹੀਂ ਆਣਗੇ ਉਹ ਪੋਰਸ ਬੰਦ ਹੋ ਚੁੱਕੇ ਹੋਣਗੇ ਠੀਕ ਹੈ ਜੀ ਔਰ ਤੁਸੀਂ ਇਹ ਨੁਸਖਾ 3 ਮਹੀਨੇ ਤੱਕ ਯੂਜ਼ ਕਰਨਾ ਤੁਹਾਨੂੰ ਰਿਜ਼ਲਟ ਮਿਲ ਜੂਗਾ 10 ਤੋਂ 15 ਦਿਨ ਦੇ ਵਿੱਚ ਤੁਸੀਂ ਮੈਨੂੰ ਵਟਸਐਪ ਤੇ ਮੈਸੇਜ ਕਰਕੇ ਦਾ ਰਿਵਿਊ ਦੱਸਣਾ ਕਿ ਤੁਹਾਨੂੰ ਕਿੰਨਾ ਵਧੀਆ ਰਿਜ਼ਲਟ ਲੱਗਾ ਸੋ ਤੁਸੀਂ ਇਹ ਨੁਸਖਾ ਅਪਣਾਓ ਤੇ ਫਿਰ ਮੈਨੂੰ ਦੁਬਾਰਾ ਰਿਪਲਾਈ ਕਰੋ ਕਿ ਤੁਹਾਨੂੰ ਕਿੰਨੇ ਵਧੀਆ ਰਿਜ਼ਲਟ ਮਿਲੇ ਨੇ ਸੋ ਧੰਨਵਾਦ